ਮੈਨੂੰ ਮਾੜੇ ਸੁਪਨੇ ਆਉਂਦੇ, ਮੈਨੂੰ ਰਲ ਕੇ ਸ਼ਹੀਦ ਡਰਾਉਂਦੇ। ਮੈਨੂੰ ਮਾੜੇ ਸੁਪਨੇ ਆਉਂਦੇ, ਮੈਨੂੰ ਰਲ ਕੇ ਸ਼ਹੀਦ ਡਰਾਉਂਦੇ। ਮੇਰੀ ਛਾਤੀ ਤੇ ਪੰਡੇ ਲਾਉਂਦੇ ਸੋਨੀਆ, ਮਾਮਲਾ ਵਿਗੜੇਗਾ, ਮਾਮਲਾ ਵਿਗੜੇਗਾ, ਸਮਝ ਕੋਈ ਆਵੇ ਨਾ। ਮੈਨੂੰ ਖੂਨ ਤੇ ਹੱਡੀਆਂ ਦਿਸਣ ਚਾਰ ਚਫੇਰੇ ਨੀ, ਭੂਤ ਪ੍ਰੇਤਾਂ ਲਾਏ ਥਾਂ ਥਾਂ ਡੇਰੇ। ਮੈਨੂੰ ਗੁਰੂ ਘਰਾਂ ਦਾ ਪਾਪ ਬਖਸ਼ਿਆ ਜਾਣਾ ਨੀ, ਜਮਦੂਤਾਂ ਕਹਿੰਦੇ ਤੈਨੂੰ ਅਸੀਂ ਲੈ ਜਾਣਾ ਨੀ। ਉੱਲੂ ਬੋਲਣ ਕੁੱਤੇ ਰੋਂਦੇ, ਤਾਰੇ ਟੁੱਟ ਕੇ ਨਾ ਖਲੋਂਦੇ। ਉੱਲੂ ਬੋਲਣ ਕੁੱਤੇ ਰੋਂਦੇ, ਤਾਰੇ ਟੁੱਟ ਕੇ ਨਾ ਖਲੋਂਦੇ। ਮੁਰਦੇ ਵਿੱਚ ਮਸਾਣਾ ਆਉਂਦੇ ਮੇਨਕਾ, ਮਾਮਲਾ ਵਿਗੜੇਗਾ, ਮਾਮਲਾ ਵਿਗੜੇਗਾ, ਸਮਝ ਕੋਈ ਆਵੇ ਨਾ।
ਹੁਣ ਤੁਸੀਂ ਸੋਚੋ ਕਿ ਇਹਦੀ ਕੋਠੀ 'ਚ ਤਾਂ ਕਹਿੰਦੇ ਹਵਾ ਨਹੀਂ ਵੜ ਸਕਦੀ ਸੀ, ਉੱਥੇ ਉੱਲੂ ਕੀ ਲੈਣ ਜਾਵੜੇ ਤੇ ਕੁੱਤੇ ਕੀ ਲੈਣ ਜਾਵੜੇ। ਉਹ ਰਾਤ ਨੂੰ ਬੂਦਾਂ ਤੋਂ ਫੜ ਕੇ ਸ਼ਹੀਦਾਂ ਨੇ ਕੋਠੀਓਂ ਬਾਹਰ ਕੱਢ ਲਈ ਐ ਤੇ ਵਾਹਣਾਂ 'ਚ ਬੋਤੀ ਵਾਂਗੂ ਚਾਲ ਪਾ ਲਈ ਐ। ਸਾੜੀ ਪਾਈ, ਉੱਚੀ ਅੱਡੀ ਵਾਲੇ ਸੈਂਡਲ ਐ, ਭੱਜੀ ਫਿਰਦੀ ਖਾਲੇ ਦੀ ਵੱਟ ਤੇ ਚੜ੍ਹਦੀ ਐ, ਡਿੱਗ ਪੈਂਦੀ, ਸਾੜੀ ਨੂੰ ਲੱਗ ਗਿਆ ਲੇਹਾ। ਤੇ ਉਦੋਂ ਡਰਦੀ ਸ਼ਹੀਦਾਂ ਤੋਂ ਅਹਿਲ ਪਿੰਡ ਦੀ ਨਿਆਈ ਨੂੰ ਆਈ ਐ ਤੇ ਅੱਗੋਂ ਪਿੰਡ ਦੇ ਕੁੱਤੇ ਪੈ ਗਏ ਜਾਣੀ ਸੁਪਨੇ 'ਚ ਪ੍ਰਧਾਨ ਮੰਤਰੀ ਨੂੰ।
ਮੈਨੂੰ ਇੱਕ ਦਿਨ ਬੜਾ ਭਿਆਨਕ ਸੁਪਨਾ ਆਇਆ ਸੀ, ਭਿੰਡਰਾਂਵਾਲੇ ਨੇ ਤੀਰ ਛਾਤੀ ਤੇ ਲਾਇਆ ਸੀ। ਅਮਰੀਕ ਸਿੰਘ ਜੀ ਕਹਿੰਦੇ ਅਮਰ ਹੀ ਰਹਿਣਾ, ਆਨੰਦਪੁਰ ਦਾ ਮਤਾ ਅਸੀਂ ਮੈਂ ਲੈਣਾ। ਨਾ ਭਿੰਡਰਾਂ ਵਾਲਾ ਕੁਝ ਬੋਲਿਆ, ਮੇਰੇ ਦਿਲ ਤੱਕੜੀ ਦਾ ਡੋਲਿਆ। ਨਾ ਭਿੰਡਰਾਂ ਵਾਲਾ ਕੁਝ ਬੋਲਿਆ, ਮੇਰੇ ਦਿਲ ਤੱਕੜੀ ਦਾ ਡੋਲਿਆ। ਫਿਰ ਬੂਹਾ ਕਿਸੇ ਨੇ ਖੋਲਿਆ ਸੋਨੀਆ, ਮਾਮਲਾ ਵਿਗੜੇਗਾ, ਮਾਮਲਾ ਵਿਗੜੇਗਾ, ਸਮਝ ਕੋਈ ਆਵੇ ਨਾ। ਸੁਰਿੰਦਰ ਤੁਹਾਡੀ ਵਰਗੀਆਂ ਬੜੀ ਪਛਾਈ ਮੈਂ,
ਸੁੱਖ ਦੇਵੀ ਦੀ ਸੁੱਖ ਕੇ ਜਾਨ ਬਚਾਈ ਮੈਂ।
ਗੁਰਿੰਦਰ ਸੋਢੀ ਵਰਗੀਆਂ ਬੜੀ ਪਛਾਈ ਮੈਂ,
ਸੁੱਖ ਦੇਵੀ ਦੀ ਸੁੱਖ ਕੇ ਜਾਨ ਬਚਾਈ ਮੈਂ। ਇਹ ਦੇਵੀ ਦੀਆਂ ਸੁੱਖਾਂ ਤਾਂ ਸੁੱਖਦੀ ਸੀ ਨਾ। ਹਿੰਦੂ ਮਤ ਦਾ ਇਤਿਹਾਸ ਕਹਿੰਦਾ ਸੱਤੇ ਦੇਵੀਆਂ ਕੁਆਰੀਆਂ, ਇਹ ਵੀ ਰੰਡੀ ਸੀ। ਇਹਨੇ ਆਖਿਆ ਦੇਵੀਆਂ ਤੋਂ ਬਿਨਾਂ ਮੇਰੀ ਹੋਰ ਕਿਹਨੇ ਮਦਦ ਕਰਨੀ ਹੈ?
ਗੁਰਿੰਦਰ ਸੋਢੀ ਵਰਗੀਆਂ ਬੜੀ ਪਛਾਈ ਮੈਂ,
ਸੁੱਖ ਦੇਵੀ ਦੀ ਸੁੱਖ ਕੇ ਜਾਨ ਬਚਾਈ ਮੈਂ।
ਉਹ ਕਹਿੰਦੇ ਤੈਨੂੰ ਸੁੱਕੀ ਅਸੀਂ ਨਹੀਂ ਛੱਡਾਂਗੇ,
ਥੋੜੇ ਦਿਨਾਂ ਤੱਕ ਝੰਡਾ ਤੇਰਾ ਕੱਢ ਦਿਆਂਗੇ।
ਮੈਂ ਉੱਚੀ ਰੌਲਾ ਪਾਇਆ, ਉੱਥੇ ਟੋਲਾ ਕਮਾਂਡੋ ਦਾ ਆਇਆ। ਮੈਂ ਉੱਚੀ ਰੌਲਾ ਪਾਇਆ, ਉੱਥੇ ਟੋਲਾ ਕਮਾਂਡੋ ਦਾ ਆਇਆ। ਚਾਹੇ ਉਹਨਾਂ ਨੇ ਮੈਨੂੰ ਛਡਾਇਆ ਜੀਵਾ,
ਮਾਮਲਾ ਵਿਗੜੇਗਾ, ਮਾਮਲਾ ਵਿਗੜੇਗਾ,
ਸਮਝ ਕੋਈ ਆਵੇ ਨਾ।
ਆਂਹਦੀ ਵੇ ਮੇਰਿਆ ਜੇਠਿਆ ਪੁੱਤਾ ਤੱਤੜੀ ਦੇ ਬਾਕੀ ਵੀ ਸੁਪਨੇ ਸੁਣ ਲਾ। ਲਓ ਹੁਣ ਚੌਥਾ ਸੁਪਨਾ ਸੁਣੋ ਕਿਵੇਂ ਦੱਸਦੀ ਐ।
ਅੱਜ ਰਾਤੀ ਮੈਨੂੰ, ਅੱਜ ਰਾਤੀ ਮੈਨੂੰ ਸੁਪਨਾ ਇੱਕ ਸੀ ਆਉਣ ਲੱਗਾ,
ਉਹ ਤੇਰੇ ਵਰਗਾ ਗੱਭਰੂ ਗੇਟ ਕੋਈ ਲਾਉਣ ਲੱਗਾ।
ਅੱਜ ਰਾਤੀ ਮੈਨੂੰ ਸੁਪਨਾ ਇੱਕ ਸੀ ਆਉਣ ਲੱਗਾ,
ਉਹ ਬਿੱਕਰ ਵਰਗਾ ਗੱਭਰੂ ਗੇਟ ਕੋਈ ਲਾਉਣ ਲੱਗਾ।
ਮੈਂ ਇੰਟਰਵਿਊ ਲਈ ਜਲਦੀ ਜਲਦੀ ਜਾ ਰਹੀ ਸਾਂ,
ਸੰਭਲ ਸੰਭਲ ਕੇ ਧਰਤੀ ਪੈਰ ਟਿਕਾ ਰਹੀ ਸਾਂ।
ਮੈਂ ਸਲੂਟ ਹੀ ਮੰਨਦੀ ਰਹਿ ਗਈ, ਉਹ ਤਾਂ ਗੋਲੀ ਚੱਲਣ ਡਈ ਗਈ।
ਗੋਲੀ ਸਲੂਟ ਹੀ ਮੰਨਦੀ ਰਹਿ ਗਈ, ਉਹ ਗੋਲੀ ਚੱਲਣ ਡਈ।
ਮੈਂ ਉੱਠ ਕੇ ਸੋਚੀ ਪੈ ਗਈ ਪੋਤਿਓ,
ਮਾਮਲਾ ਵਿਗੜੇਗਾ, ਮਾਮਲਾ ਵਿਗੜੇਗਾ,
ਸਮਝ ਕੋਈ ਆਵੇ ਨਾ,
ਚੰਨ ਕੋਈ ਆਵੇ ਨਾ, ਚੰਨ ਕੋਈ ਚੜ੍ਹੇਗਾ। ਲਓ ਪਿਆਰੇ ਖਾਲਸਾ ਜੀ, ਉਹ ਪਾਪੀ ਕੇ ਮਾਰਨੇ ਕੋ ਪਾਪ ਮਹਾਬਲੀ ਹੈ। ਗੁਰਬਾਣੀ ਪੜੋ ਖਾਲਸਾ ਜੀ, ਪਾਪ ਬੁਰਾ ਪਾਪੀ ਕੋ ਪਿਆਰਾ, ਪਾਪ ਲੱਦੇ ਪਾਪੇ ਪਸਾਰਾ। ਗੁਰਬਾਣੀ ਵਿੱਚ ਦਰਜ ਹੈ, ਐ ਕਰ ਕਰੇ ਸੋ ਐ ਕਰ ਪਾਏ, ਕੋਈ ਨਾ ਪਕੜੀਏ ਕਿਸੇ ਕੇ ਥਾਏ। ਖਾਲਸਾ ਜੀ, ਪਾਪ ਕਰਨ ਵਾਲੇ ਨੂੰ ਪਾਪ ਦੀ ਸਜ਼ਾ ਮਿਲਦੀ ਹੈ। ਸਿੱਖ ਕੌਮ ਦਾ ਕਿਸੇ ਨਾਲ ਵੈਰ ਨਹੀਂ। ਪਰ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਹਾਂ ਕਿ ਪੰਜ ਸੌ ਸਤਾਰਾਂ ਸਾਲ ਦੇ ਗੁਰੂ ਨਾਨਕ ਦੇ ਇਤਿਹਾਸ ਨੂੰ ਲੈ ਕੇ ਪੜ੍ਹ ਲਓ ਅੱਜ ਤੱਕ, ਅਸੀਂ ਕਿਸੇ ਹਿੰਦੂ ਦੇ ਮੰਦਰ ਵਿੱਚ ਰੋੜਾ ਨਹੀਂ ਮਾਰਿਆ ਪੰਜਾਹ ਗ੍ਰਾਮ ਦਾ ਵੀ, ਅਸੀਂ ਕਿਸੇ ਮੁਸਲਮਾਨਾਂ ਦੀ ਮਸਜਿਦ ਨੂੰ ਠੁੱਡਾ ਨਹੀਂ ਮਾਰਿਆ, ਅਸੀਂ ਕਿਸੇ ਈਸਾਈਆਂ ਦੇ ਗਿਰਜੇ ਦੀ ਬੇਅਦਬੀ ਨਹੀਂ ਕੀਤੀ, ਅਸੀਂ ਕਿਸੇ ਦੀ ਅੰਜੀਲ ਨੂੰ ਅੱਗ ਨਹੀਂ ਲਾਈ, ਅਸੀਂ ਕਿਸੇ ਦਾ ਕੁਰਾਨ ਨਹੀਂ ਸਾੜਿਆ, ਅਸੀਂ ਹਿੰਦੂਆਂ ਦੇ ਅਠਾਰਾਂ ਪੁਰਾਣ ਗੀਤਾ ਨਹੀਂ ਸਾੜੇ। ਪਰ ਇਸ ਜ਼ਾਲਮ ਸਰਕਾਰ ਨੇ ਗੁਰੂ ਗ੍ਰੰਥ ਸਾਹਿਬ ਨੂੰ ਵੀ ਅੱਤਵਾਦੀ ਕਰਾਰ ਦੇ ਕੇ ਪੱਚੀ ਸੌ ਸਰੂਪ ਗੁਰੂ ਗ੍ਰੰਥ ਸਾਹਿਬ ਦੇ ਵੀ ਸਾੜ ਦਿੱਤੇ। ਅੱਤਵਾਦੀ ਹੋ ਸਕਦਾ ਸੀ ਭਿੰਡਰਾਂ ਵਾਲਾ, ਹੋ ਸਕਦੇ ਸੀ ਉਹਦੇ ਸਮਰਥਕ, ਪਰ ਗੁਰੂ ਗ੍ਰੰਥ ਸਾਹਿਬ ਅੱਤਵਾਦੀ ਨਹੀਂ। ਖਾਲਸਾ ਜੀ, ਲਓ ਧਿਆਨ ਦਿਓ, ਇਹ ਗੁਰੂ ਗ੍ਰੰਥ ਸਾਹਿਬ ਦਾ ਅਪਮਾਨ ਕਰਨ ਵਾਲੀ ਸਰਕਾਰ ਦਾ ਹੁਣ ਹਾਲ ਕੀ ਹੋਣ ਲੱਗਿਆ। ਉਹ ਰੂਸ ਚੋਂ ਮੰਗਾ ਕੇ ਪੰਜ ਸੌ ਕਮਾਂਡੋ ਵੀ ਲਾਈ ਹੈ, ਕੈਮਰੇ ਵੀ ਲੱਗੇ ਹੈ, ਉਹ ਫੋਟੋ ਸਟੇਟ ਐਟੋਮੈਟਿਕ ਕੈਮਰੇ ਜਿਹਦੇ ਚ ਫੋਟੋ ਆਉਂਦੀ ਅੱਤਵਾਦੀਆਂ ਦੀ, ਉਧਰ ਵੱਡੇ ਵੱਡੇ ਅਲਾਰਮ ਲੱਗੇ ਜਿਹੜੇ ਅੱਤਵਾਦੀਆਂ ਦੇ ਆਉਣ ਤੇ ਆਪੇ ਵੱਜਣਗੇ, ਉਧਰ ਰਡਾਰ ਲੱਗਿਆ। ਪਰ ਇਧਰ ਕੀ ਹੋਇਆ? ਸਤਿਗੁਰੂ ਜੀ ਨੇ ਉਹ ਭਾਣਾ ਵਰਤਾ ਦਿੱਤਾ, ਕਰੇ ਕਰਾਵੇ ਆਪੇ ਆਪ, ਮਾਨਸ ਦੇ ਕੇ ਕਿਛ ਨਹੀਂ ਹੱਥ। ਖਾਲਸਾ ਜੀ, ਜਦ ਉਹਦੀ ਕਿਸੇ ਤੇ ਮਿਹਰ ਬਖਸ਼ਿਸ਼ ਹੁੰਦੀ ਹੈ, ਉਹ ਰਾਖੀ ਕਰਕੇ ਬਚਾ ਵੀ ਲੈਂਦਾ, ਤੇ ਜਦ ਉਹ ਕਰੋਪ ਹੋ ਜਾਂਦਾ ਪਾਪੀ ਨੂੰ, ਜ਼ਾਲਮ ਨੂੰ ਸੋਧਣ ਵਾਸਤੇ ਕਿਸੇ ਯੋਧੇ ਦੇ ਮਨ ਵਿੱਚ ਫੈਸਲਾ ਕਰਾ ਦਿੰਦਾ ਕਿ ਇਹਨੂੰ ਗੱਡੀ ਚੜਾਉਣਾ ਹੀ ਚੜਾਉਣਾ ਹੈ। ਲਓ ਇਧਰ ਤਾਂ ਹੋ ਰਹੇ ਰੋਜ਼ ਬਿਆਨ ਕਿ ਅੱਤਵਾਦ ਦਾ ਸਫਾਇਆ ਕੀਤਾ। ਉਧਰ ਪੰਡਤ ਨੂੰ ਸੱਦਿਆ, ਪੁੱਛਿਆ ਕਿ ਪੰਡਤ ਜੀ ਮੇਰੇ ਤੇ ਗ੍ਰਹਿ ਦਾ ਚੱਕਰ ਆ। ਪੰਡਤ ਕਹਿੰਦਾ ਇਕੱਤੀ ਅਕਤੂਬਰ ਤੱਕ ਪ੍ਰਧਾਨ ਮੰਤਰੀ ਤੇਰੇ ਤੇ ਸਾਢ ਸਤੀ ਦਾ ਚੱਕਰ ਹੈ। ਲਓ ਇਕੱਤੀ ਅਕਤੂਬਰ ਦਾ ਦਿਨ ਆ ਗਿਆ। ਪ੍ਰਧਾਨ ਮੰਤਰੀ ਸਵੇਰੇ ਸਾਢੇ ਪੰਜ ਵਜੇ ਉੱਠੀ ਹੈ, ਉੱਠ ਕੇ ਮੈਦਾਨ ਮਾਰਿਆ, ਮੈਦਾਨ ਮਾਰ ਕੇ ਦਾਤਣ ਕੁਰਲਾ ਕਰਕੇ ਚਾਲੀ ਮਿੰਟ ਯੋਗਾ ਅਭਿਆਸ ਕੀਤਾ। ਯੋਗਾ ਅਭਿਆਸ ਇਹਨੇ ਧੀਰੇਂਦਰ ਬ੍ਰਹਮਚਾਰੀ ਤੋਂ ਕਰਨਾ ਸਿੱਖਿਆ, ਕਦੇ ਫੇਰ ਦੱਸਾਂਗੇ ਸਮਾਂ ਮਿਲਿਆ ਕਿਵੇਂ ਸਿੱਖਿਆ। ਪਿਆਰੇ ਖਾਲਸਾ ਜੀ, ਉਦੋਂ ਨੂੰ ਆ ਗਈ ਆ ਬਸੰਤੀ, ਕਹਿੰਦੀ ਮੰਮੀਏ ਕੌਫੀ ਲਿਆਵਾਂ ਕਿ ਚਾਹ ਲਿਆਵਾਂ? ਕਹਿੰਦੀ ਅੜੀਏ ਸਰੀਰ ਟੁੱਟਦਾ ਭੱਜਦਾ, ਅੱਜ ਇਕੱਤੀ ਅਕਤੂਬਰ ਆਊ ਤਾਂ ਸਾਢ ਸਤੀ ਦਾ ਟਲ ਜਾਣੀ ਅੱਜ। ਕਹਿਣ ਲੱਗੀ ਚੰਗਾ ਫਿਰ ਲਿਆ। ਕੌਫੀ ਦਾ ਕੱਪ ਆ ਗਿਆ, ਪੀਤਾ, ਕਹਿੰਦੀ ਸਰੀਰ ਜਿਹਾ ਨਹੀਂ ਬਣਿਆ ਜੈ ਖਾਣਿਆਂ ਦੀ, ਇਹ ਕੁਛ ਹੋਰ ਲਿਆ ਖਾਈਏ। ਲੈ ਹੀਰੋਇਨ ਦਾ ਚਮਚਾ ਗਾਡਰੇਜ ਦੀ ਅਲਮਾਰੀ ਚੋਂ ਕੱਢ ਕੇ ਲਿਆਂਦਾ। ਹੀਰੋਇਨ ਹਜ਼ਾਰ ਰੁਪਈਏ ਨੂੰ ਤੋਲਾ ਅਫੀਮ ਦਾ ਪਾਊਡਰ ਸੁਣਿਆ ਵੇਖਿਆ ਨਹੀਂ, ਪਰ ਉਹ ਚਮਚਾ ਖਾਦਾ ਹੀਰੋਇਨ ਦਾ, ਅਜੇ ਵੀ ਕਹਿੰਦੀ ਸਰੀਰ ਟੁੱਟਦਾ ਭੱਜਦਾ। ਕਹਿੰਦੀ ਲੈ ਮੰਮੀ, ਉਹਨੇ ਸ਼ਰਾਬਾਂ ਮੰਗਾਈਆਂ ਕਿਹੜੀਆਂ ਕਿਹੜੀਆਂ, ਡਰਾਈ ਜੀਨ, ਵਿਸਕੀ, ਸੋਲਣ ਤੇ ਵਿੱਚ ਅੱਧ ਕੁ ਪਾ ਰੂੜੀ ਮਾਰਕਾ ਵੀ ਪਾਈ, ਕਿਉਂਕਿ ਇਹਦੇ ਚ ਨਸ਼ਾ ਫੁੱਲ ਹੁੰਦਾ। ਇੱਕ ਗਲਾਸ ਭਰ ਲਿਆ, ਇੱਕ ਰੈਸਟੋਗ੍ਰੇਡ ਵੱਜਦੀ ਆ ਕੋਈ ਅੰਗਰੇਜ਼ੀ, ਉਹ ਵੀ ਕਹਿੰਦੇ ਵਿੱਚ ਮਾਈ ਆ ਪੰਜਾਹ ਕੁ ਗ੍ਰਾਮ ਕਰਕੇ ਕੰਗਣੀ ਤਾਈਂ ਗਲਾਸ ਧਰ ਕੇ ਟਰੇ 'ਚ ਲੈ ਆਈ ਆ। ਕਹਿੰਦੀ ਲੈ ਪ੍ਰਧਾਨ ਮੰਤਰੀ ਹੁਣ ਵੈਸ਼ ਨੂੰ ਦੇ ਵੀ। ਉਹ ਸ਼ਰਾਬ ਦਾ ਡੱਟਿਆ ਗਲਾਸ ਚੜ੍ਹ ਚੜ੍ਹ ਕਰਕੇ ਖਿੱਚ ਗਈ ਹੈ। ਪੰਦਰਾਂ ਕੁ ਮਿੰਟਾਂ ਬਾਅਦ ਕਹਿੰਦੀ ਜੈ ਖਾਣੇ ਦਾ ਮਾੜਾ ਜਿਹਾ ਸਰੀਰ ਬਣਿਆ ਪਰ ਪੂਰਾ ਨਹੀਂ ਬਣਿਆ। ਆ ਬਸੰਤੀ ਨੇ ਫਿਰ ਖੋਲਿਆ ਗਾਡਰੇਜ ਦੀ ਅਲਮਾਰੀ ਦਾ ਅਗਲਾ ਖਾਨਾ, ਐ ਕੱਢੀ ਆ ਪਸ਼ੌਰ ਦੀ ਕੱਚ ਵਰਗੀ ਫੀਮ, ਵੱਟ ਕੇ ਚੁਆਨੀ ਚੁਆਨੀ ਭਰਦੇ ਤਿੰਨ ਗਲੇਲੇ ਧਰ ਲਿਆ ਟਰੇ 'ਚ, ਲੈ ਕੇ ਆ ਗਈ ਬੀਬੀ ਜੀ ਵੈਸ਼ਨੂੰ ਦੇਵੀ ਕੋਲੇ। ਵੈਸ਼ਨੂੰ ਦੇਵੀ ਨੇ ਹੁਣ ਤਿੰਨੇ ਗਲੇਲੇ ਅੰਦਰ ਸਿੱਟ ਲਿਆ। ਆ ਜਿਵੇਂ ਅੱਸੂ ਦੇ ਮਹੀਨੇ ਜੱਟ ਨੇ ਵਹਿੜ ਕੇ ਨੂੰ ਦੇ ਕੇ ਪਸੇਰੀ ਮਿੱਠਾ ਤੇਲ ਤੇ ਗੁਆਰਾ ਪਾਇਆ ਹੁੰਦਾ ਤੇ ਪਿੰਡੇ ਤੋਂ ਮੱਖੀ ਤਿਲਕਦੀ ਜਦੋਂ ਪੂਛ ਮਾਰਦਾ, ਪ੍ਰਧਾਨ ਮੰਤਰੀ ਨੇ ਉੱਠ ਕੇ ਪਿੰਡਾ ਛਿਣਕਿਆ। ਕਹਿੰਦੀ ਲਿਆ ਬਸੰਤੀਏ ਕਰਾ ਮੇਕਅਪ, ਬਿੰਦੀ ਸ਼ਿੰਦੀ ਲਾ ਕੇ, ਪਾਊਡਰ ਸ਼ਾਊਡਰ ਲਾ ਕੇ, ਮਲ ਕੇ ਗੰਡਾਸੇ ਗੰਡੂਸੇ ਪਾ ਕੇ, ਬਲੂਜ਼ ਪਾ ਕੇ, ਫੋਰਨ ਕੰਟਰੀ ਦੀ ਸਾੜੀ ਹੋ ਕੇ ਤਿਆਰ, ਖੜੋ ਕੇ ਸ਼ੀਸ਼ੇ 'ਚ ਕਹਿੰਦੀ ਵੇਖਾਂ ਬਸੰਤੀਏ ਅੱਜ ਮੈਂ ਕਿਹੋ ਜਿਹੀ ਲੱਗਦੀ ਐ। ਬਸੰਤੀ ਕਹਿਣ ਲੱਗੀ, ਪ੍ਰਧਾਨ ਮੰਤਰੀ ਵੀਰ ਦੀ ਸਹੁੰ, ਅੱਜ ਵਰਗੀ ਤਾਂ ਤੂੰ ਹੁਣ ਤੱਕ ਕਦੇ ਲੱਗੀ ਨਹੀਂ ਸੀ ਤੇ ਕੀ ਪਤਾ ਮੁੜ ਕੇ ਨਾ ਹੀ ਲੱਗੇ।
ਵਾਹ।
ਲੈ ਹੁਣ ਛੁੱਟ ਗਏ ਬਸੰਤੀ ਦੇ ਬੋਲ ਤੇ ਬਾਹਰ 'ਚ ਖੜਾ ਸਰਦਾਰ ਬੇਅੰਤ ਸਿੰਘ ਉਡੀਕਦਾ, ਇਕੱਤੀ ਅਕਤੂਬਰ ਦਾ ਦਿਨ। ਕਹਿੰਦੀ ਬਸੰਤੀਏ ਬੁਲਟ ਪ੍ਰੂਫ ਝੱਗੀ ਪਾ ਲਾਂ ਕਿ ਨਾ ਪਾਵਾਂ? ਕਹਿੰਦੀ ਪ੍ਰਧਾਨ ਮੰਤਰੀ ਅੱਜ ਤਾਂ ਇਕੱਤੀ ਅਕਤੂਬਰ, ਅੱਜ ਕੀ ਲੋੜ ਹੈ? ਕਹਿੰਦੀ ਚੰਗਾ। ਚੱਕਿਆ ਟੈਲੀਫੋਨ, ਹੈਲੋ ਬੇਅੰਤ ਸਿੰਘ, ਆਪ ਤਿਆਰ ਹੈ? ਹਾਂ ਮੰਮੀ ਤਿਆਰ ਹੂੰ। ਕੋਈ ਅੱਤਵਾਦੀ ਤਾਂ ਵਹਾਂ ਨਹੀਂ ਆਇਆ? ਨਹੀਂ ਮੰਮੀ, ਜਦ ਬੇਅੰਤ ਸਿੰਘ ਜੋ ਖੜਾ, ਅੱਤਵਾਦੀਆਂ ਦੀ ਇੱਥੇ ਕੀ ਲੋੜ ਹੈ? ਲਓ ਪਾ ਕੇ ਉੱਚੀ ਅੱਡੀ ਵਾਲੇ ਸੈਂਡਲ ਆ ਠੁਮਕ ਠੁਮਕ ਕਰਦੀ ਪ੍ਰਧਾਨ ਮੰਤਰੀ ਆਉਂਦੀ ਹੈ ਗੇਟ ਵੱਲ ਨੂੰ। ਅੱਗੇ ਖੜਾ ਸਰਦਾਰ ਬੇਅੰਤ ਸਿੰਘ, ਖੱਬੇ ਹੱਥ ਨਾਲ ਖੋਲਿਆ ਗੇਟ, ਸੱਜੇ ਹੱਥ ਨਾਲ ਮਾਰਿਆ ਖਿੱਚ ਕੇ ਸਲੂਟ, ਨਾਲ ਦੀ ਨਾਲ ਮਾਰਿਆ ਛੀ ਗੋਲੀ ਦੇ ਰਿਵਾਲਵਰ ਤੇ ਕੱਢ ਕੇ ਰਿਵਾਲਵਰ ਕਿਵੇਂ ਗੇੜੇ ਖਾਉਂਦਾ ਪ੍ਰਧਾਨ ਮੰਤਰੀ ਨੂੰ ਦੱਸਿਓ ਕਰਾਂ।
ਖਿੱਚ ਕੇ ਸਲੂਟ ਨੂੰ ਮਾਰਿਆ ਹੋ ਸਾਕੇ ਹੋਣਗੇ ਵਿੱਚ ਦਰਬਾਰ ਦੇ, ਕਲਗੀਧਰ ਦੇ ਕਲਾਰਿਆ ਮੋਰਿਆ। ਉਹ ਖਿੱਚ ਕੇ ਸਲੂਟ ਨੂੰ ਮਾਰਿਆ, ਉਹ ਖਿੱਚ ਕੇ ਸਲੂਟ ਨੂੰ ਮਾਰਿਆ, ਬੇਅੰਤ ਸਿੰਘ ਸਰਦਾਰ, ਇੱਕ ਹੱਥ ਨਾਲ ਗੇਟ ਨੂੰ ਖੋਲਿਆ, ਇੱਕ ਹੱਥ ਨਾਲ ਗੇਟ ਨੂੰ ਖੋਲਿਆ, ਦੂਜੇ ਹੱਥ ਕਿੰਦਾ ਤੇ ਯਾਰ, ਜਦ ਲੰਘ ਗਈ ਕੋਲ ਦੀ ਇੰਦਰਾ। ਜਦ ਲੰਘ ਗਈ ਕੋਲ ਦੀ ਇੰਦਰਾ, ਗੋਲੀ ਚੱਲ ਗਈ ਕਾਰ ਕਾਰ, ਪੰਜ ਗੋਲੀਆਂ ਮਾਰੀਆਂ ਛੇ ਨੇ। ਰੰਗ ਮੇਰੇ ਸੁਬੱਦੀ ਮੇਲੇ ਹੋਣਗੇ ਇਸ ਜਹਾਨ ਉਹ ਪੈਰਾਂ ਗੂੜੀਆਂ। ਪੰਜ ਗੋਲੀਆਂ ਮਾਰੀਆਂ ਛੇੜੇ, ਬੀਬੀ ਡਿੱਗ ਪਈ ਚੀਕਾਂ ਮਾਰੋ, ਸੰਤ ਸਿੰਘ ਗੁੱਸੇ ਵਿੱਚ ਆ ਗਿਆ। ਸੰਤ ਸਿੰਘ ਗੁੱਸੇ ਵਿੱਚ ਆ ਗਿਆ, ਜੋਧਾ ਹੋ ਗਿਆ ਪੱਬਾ ਭਾਰ, ਮੱਚੀ ਅੱਗ ਦੀ ਲਾਟ ਛੋਟੇ ਤੋਂ। ਮੱਚੀ ਅੱਗ ਦੀ ਲਾਟ ਛੋਟੇ ਤੋਂ, ਉੱਥੇ ਹੋ ਗਿਆ ਧੂੰਆਂ ਧਾਰ, ਹਜਾ ਮਾਰ ਸਤਾਈ ਗੋਲੀਆਂ। ਹਜਾ ਮਾਰ ਸਤਾਈ ਗੋਲੀਆਂ, ਦਿੱਤੇ ਕੋਲੇ ਵਾਪਰ ਦਾ ਖਲਾਰ, ਪਈ ਭੇਡ ਵਾਂਗੂ ਤੜਫਦੀ।
ਸਾੜੀ ਉਹਦੀ ਪਾਟ ਗਈ ਤੇ ਸੁਰਮਾ ਵੀ ਨਿਕਲ ਗਿਆ ਤੇ ਪਾਊਡਰ ਸਾਰਾ ਲੈ ਗਿਆ ਤੇ ਪਈ ਚੀਕਾਂ ਮਾਰਦੀ।
ਪਈ ਭੇਡ ਵਾਂਗੂ ਤੜਫਦੀ, ਲੱਤਾਂ ਮਾਰ ਮਾਰ, ਦੋ ਜੋੜਿਆਂ ਨੇ ਕੰਮ ਭੁਗਤਾਇਆ। ਦੋ ਜੋੜਿਆਂ ਨੇ ਕੰਮ ਭੁਗਤਾ ਲਿਆ, ਦਿੱਤੇ ਦੋਹਾਂ ਨੇ ਸੁੱਟ ਹਥਿਆਰ, ਕਹਿੰਦੇ ਕੰਮ ਸਾਡਾ ਪੂਰਾ ਹੋ ਗਿਆ। ਕਹਿੰਦੇ ਕੰਮ ਸਾਡਾ ਪੂਰਾ ਹੋ ਗਿਆ,
ਜੋ ਮਰਜ਼ੀ ਕਰੇ ਸਰਕਾਰ,
ਸਾਨੂੰ ਬਦਲਾ ਨਹੀਂ ਛੱਡਦੇ।
ਮੱਥੇ ਦਾ ਸਿਰ ਵੱਢਿਆ ਤੇ ਲੌਂਗੋਵਾਲ ਚੱਕਦਾ ਵੀ ਕਈ ਗੱਡੀ ਝਾੜ ਤੇ ਗੰਧਾਰ ਕੋਈ ਨਹੀਂ ਛੱਡਿਆ।
ਸਿੰਘ ਬਦਲਾ ਨਹੀਂ ਛੱਡਦੇ, ਡਲੇ ਛੜੀਆਂ ਫਾਜੀਆਂ ਉਤਾਰ, ਬੀਬੀ ਹਿੱਲਣੋਂ ਹਟ ਗਈ ਸਿੱਧੂਆ, ਬੀਬੀ ਹਿੱਲਣੋਂ ਹਟ ਗਈ ਸਿੱਧੂਆ, ਉੱਥੇ ਮੱਚ ਗਈ ਹਾਹਾਕਾਰ। ਕਹਿੰਦੀ ਬੇਅੰਤ।
ਸਿੰਘਾਂ ਤੇਰੀਆਂ, ਰਹਿੰਦੀਆਂ ਸਤਾਂਤ ਸਿੰਘਾਂ ਤੇਰੀਆਂ, ਹਾਂ ਵੀ ਹਾਂ ਰਾਖੀਆਂ ਦਾ।
ਪਿਆਰੇ ਖਾਲਸਾ ਜੀ, ਤੁਲਸੀਦਾਸ ਫਕੀਰ ਕਹਿੰਦੇ ਹੈ, ਵਾਹ ਵਾਹ ਤੁਲਸੀਦਾਸ ਫਕੀਰ, ਪਹਿਲੇ ਪਰਾਲਬਧ ਬਣੀ ਪਾਛੇ ਬਣਾ ਸਰੀਰ। ਆਹ ਪ੍ਰਧਾਨ ਮੰਤਰੀ ਨੂੰ ਗੱਡੀ ਚੜਾਉਣ ਵਾਸਤੇ ਸਰਦਾਰ ਬੇਅੰਤ ਸਿੰਘ ਦੀ ਡਿਊਟੀ ਅਕਾਲ ਪੁਰਖ ਨੇ ਦਸ ਸਾਲ ਪਹਿਲਾਂ ਹੀ ਲਵਾ ਰੱਖੀ ਸੀ ਕੋਠੀ 'ਚ। ਉੱਨੀ ਸੌ ਛਿਹੱਤਰ ਦਾ ਕੋਠੀ ਵਿੱਚ ਰਹਿੰਦਾ ਸੀ ਖਾਲਸਾ ਜੀ। ਉਹ ਵੀ ਥਾਣੇਦਾਰ ਹਨ ਜਿਨ੍ਹਾਂ ਨੇ ਇਸ ਐਕਸ਼ਨ ਤੋਂ ਪਹਿਲਾਂ ਤੇ ਮਗਰੋਂ ਆਹ ਨੌਜਵਾਨਾਂ ਦੇ ਪੱਟਾਂ 'ਚ ਨੂਨ ਪਾਇਆ, ਘੋਟੇ ਲਾਏ ਤੇ ਨੌਜਵਾਨਾਂ ਦਾ ਸਤਿਆਨਾਸ਼ ਕੀਤਾ। ਉਹ ਇਹ ਵੀ ਇੱਕ ਥਾਣੇਦਾਰ ਹੈ ਜਿਹੜਾ ਸਰਦਾਰ ਬੇਅੰਤ ਸਿੰਘ ਆਪਣੀ ਨੌਕਰੀ ਨੂੰ ਠੁੱਡਾ ਮਾਰ ਕੇ ਸਿੱਖ ਕੌਮ ਦੀ ਜ਼ਮੀਨ ਤੇ ਰੁਲਦੀ ਪੱਗ, ਇੱਜ਼ਤ ਉਸ ਨੂੰ ਬਰਕਰਾਰ ਕਰਕੇ ਆਪ ਸਦੀਵੀ ਵਿਛੋੜਾ ਆਪਣੇ ਪਰਿਵਾਰ ਨੂੰ ਦੇ ਗਿਆ। ਪਰ ਇੱਕ ਗੱਲ ਹੈ ਖਾਲਸਾ ਜੀ, ਔਰ ਯੋਧਿਆਂ ਦੇ ਨਾਂ ਕੌਮਾਂ ਦੇ ਦਿਲਾਂ ਤੇ ਉਕਰੇ ਜਾਂਦੇ ਹਨ। ਕਦੇ ਇੱਕ ਸਰਦਾਰ ਊਧਮ ਸਿੰਘ ਨੂੰ ਜਨਰਲ ਡਾਇਰ ਦਾ ਬਾਈ ਸਾਲ ਵੇਟ ਕਰਨਾ ਪਿਆ ਸੀ। ਉੱਨੀ ਸੌ ਉੱਨੀ ਵਿੱਚ ਤੇਰਾਂ ਅਗਸਤ ਨੂੰ ਨਨਕਾਣਾ ਸਾਹਿਬ ਗੋਲੀ ਚੱਲੀ, ਪੰਜ ਸੌ ਸਿੰਘ ਸ਼ਹੀਦ ਹੋਇਆ। ਉੱਨੀ ਸੌ ਉੱਨੀ ਚ ਤੇਰਾਂ ਅਪ੍ਰੈਲ ਨੂੰ ਅੰਮ੍ਰਿਤਸਰ ਜਲਿਆਂਵਾਲੇ ਬਾਗ ਜਨਰਲ ਡਾਇਰ ਨੇ ਗੋਲੀ ਚਲਵਾਈ। ਉੱਨੀ ਸੌ ਚੌਵੀ ਵਿੱਚ ਤੇਰਾਂ ਅਪ੍ਰੈਲ ਨੂੰ ਜੈਤੋ ਗੰਗਸਰ ਸਰਦਾਰ ਊਧਮ ਸਿੰਘ ਕੰਬੋਆਂ ਦੇ ਮੁੰਡੇ ਨੇ ਬਾਈ ਸਾਲ ਵੇਟ ਕੀਤਾ ਤੇ ਲੰਡਨ ਵਿੱਚ ਜਾ ਕੇ ਸਟੇਜ ਦੇ ਖੜੇ ਦੇ ਸੰਘ ਵਿੱਚ ਦੀ ਤਿੰਨ ਟਪਾ ਦੀਆਂ। ਇਸ ਕੌਮ ਦਾ ਇਹ ਵਾਅਦਾ ਹੈ ਕਿ ਜਿਹਦੇ ਵੀ ਇਹ ਕੌਮ ਗੋਲੀਆਂ ਦੀ ਛਾਂ ਕਰਦੀ ਹੈ, ਤਿੰਨ ਮਾਰਦੀ ਹੈ। ਲੋ ਕਈ ਥਾਣੇਦਾਰਾਂ ਨੂੰ ਗੱਡੀ ਚੜਾਇਆ, ਉਹਨਾਂ ਦੇ ਵੀ ਤਿੰਨ ਤਿੰਨ ਮਾਰੀਆਂ, ਪਰ ਲੌਂਗੋਵਾਲ ਨੂੰ ਜਦੋਂ ਗੱਡੀ ਚੜਾਇਆ ਸ਼ੇਰਪੁਰ, ਇਹਦੇ ਵੀ ਤਿੰਨ ਮਾਰੀਆਂ ਖਾਲਸਾ ਜੀ। ਤੇ ਜਦ ਬੀਬੀ ਦੀ ਵਾਰੀ ਆਈ, ਸਰਦਾਰ ਸਤਵੰਤ ਸਿੰਘ ਨੇ ਉੱਤੇ ਸਪਰੇਅ ਹੀ ਕਰ ਦਿੱਤੀ ਸਤਾਈਆਂ ਦੀ, ਕਿਉਂਕਿ ਕਿਤੇ ਸੁੱਕੀ ਨਾ ਨਿਕਲ ਜੇ।
ਕਿੰਨੀਆਂ ਮਾਰੀਆਂ।
ਲੋ ਖਾਲਸਾ ਜੀ, ਬੀਬੀ ਖਾ ਕੇ ਗੇੜਾ ਡਿੱਗ ਪਈ ਹੈ। ਆਮ ਗੋਲੀ ਵੱਜੀ ਤੋਂ ਮੂਧਾ ਡਿੱਗਦਾ, ਪਰ ਬੀਬੀ ਸਿੱਧੀ ਡਿੱਗੀ ਹੈ, ਮੂਧੀ ਨਹੀਂ ਡਿੱਗੀ। ਡਿੱਗਦਿਆਂ ਸਾਰ ਸੋਨੀਆ ਭੱਜੀ ਆਈ, ਚਾਹ ਦਾ ਕੱਪ ਸਿੱਟ ਦਿੱਤਾ, ਪਰ ਅੱਧਾ ਕੁ ਡੁੱਲ ਗਿਆ, ਅੱਧਾ ਕੁ ਵਿੱਚੇ ਹੀ ਰਹਿ ਗਿਆ। ਆ ਕੇ ਖੜੋ ਗਈ ਆ ਲਾਸ਼ ਤੇ। ਸਰਦਾਰ ਬੇਅੰਤ ਸਿੰਘ ਸਤਵੰਤ ਸਿੰਘ ਨੇ ਬਾਹਾਂ ਖੜੀਆਂ ਕਰ ਦਿੱਤੀਆਂ, ਪ੍ਰਧਾਨ ਮੰਤਰੀ ਨੂੰ ਚੁੱਕ ਕੇ ਕਾਰ ਵਿੱਚ ਪਾ ਲਿਆ। ਬਾਰੀ ਵਿੱਚ ਦੀ ਲੱਤਾਂ ਇੱਕ ਪਾਸੇ ਨਿਕਲ ਗਈਆਂ, ਬਾਹਾਂ ਇੱਕ ਪਾਸੇ, ਕਿਉਂਕਿ ਕੱਦ ਦੀ ਜ਼ਿਆਦੇ ਸੀ। ਔਰ ਜਿਵੇਂ ਪਰਥ ਦਾ ਗੰਡਾਰ ਲੌਂਗੋਵਾਲ ਸ਼ੇਰਪੁਰ ਕਾਰ 'ਚ ਪਾਇਆ ਸੀ ਚੱਕ ਕੇ, ਇਸ ਤਰ੍ਹਾਂ ਕਾਰ ਦੇ ਸੀਟ ਤੇ ਬਹਿ ਗਿਆ ਡਰਾਈਵਰ, ਐਕਸੀਲੇਟਰ ਤੇ ਰੱਖਿਆ ਪੈਰ, ਬਰਾਬਰ ਬਹਿ ਗਈ ਸੋਨੀਆ ਗਾਂਧੀ। ਕਾਰ ਖਾਲਸਾ ਜੀ ਨੱਬੇ ਪਚਾਨਵੇਂ ਨੱਬੇ ਪਚਾਨਵੇਂ ਨੱਬੇ ਪਚਾਨਵੇਂ ਕਰਦੀ ਹਸਪਤਾਲ ਨੂੰ ਜਾਂਦੀ ਹੈ। ਲਓ ਹਸਪਤਾਲ ਵਿੱਚ ਜਾ ਕੇ ਮਾਰ ਕੇ ਬ੍ਰੇਕਾਂ ਠੱਲ ਕੇ ਕਮਰੇ ਦੇ ਅੱਗੇ ਪ੍ਰਧਾਨ ਮੰਤਰੀ ਨੂੰ ਲਾਹ ਕੇ ਬੈੱਡ ਤੇ ਪਾ ਦਿੱਤਾ। ਬੈੱਡ ਤੇ ਪਾਉਣ ਉਪਰੰਤ ਸੋਨੀਆ ਗਾਂਧੀ ਪ੍ਰਧਾਨ ਮੰਤਰੀ ਦੀ ਆਪਦੀ ਸੱਸ ਦੀ ਹਿੱਕ ਤੇ ਹੱਥ ਰੱਖ ਕੇ ਖੜੀ, ਉਹ ਦੁਹੱਥੜਾ ਮਾਰ ਕੇ ਡਾਕਟਰ ਦੇ ਅੱਗੇ ਪਿੱਟਣ ਲੱਗੀ ਇਸ ਤਰ੍ਹਾਂ ਜਿਵੇਂ ਕਿਸੇ ਦਿਨ ਮੱਸੇ ਰੰਗੜ ਦੀ ਬੇਗਮ ਜ਼ਕਰੀਆ ਖਾਨ ਦੀ ਕਚਹਿਰੀ 'ਚ ਪਿੱਟੀ ਸੀ, ਉਹ ਨਰਕਧਾਰੀ ਬਚਨੇ ਦੀ ਕੁਲਵੰਤੋਂ ਪਿੱਟੀ ਸੀ, ਉਹ ਗੁਰਚਰਨੇ ਸਹਿਸੀ ਦੀ ਤੀਵੀਂ ਦਰਬਾਰੇ ਕੋਲੇ ਪਿੱਟੀ, ਬਿੱਛੂ ਦੀ ਤੀਵੀਂ ਦਰਬਾਰੇ ਕੋਲੇ ਪਿੱਟੀ। ਉਹ ਸੋਨੀਆ ਗਾਂਧੀ ਦੁਹੱਥੜਾ ਡਾਕਟਰ ਦੇ ਅੱਗੇ ਉਹ ਪਿੱਟਦੀ, ਧਿਆਨ ਨਾਲ ਸੁਣੋ ਜਰਾ ਕਿਵੇਂ ਪਿੱਟਦੀ ਹੈ।
ਲੁੱਟੀ ਗਈ ਸਿਵਲ ਸਰਜਣਾ ਜੋਰ ਲਗਾ ਦੇ ਹੋਏ, ਕਹਿੰਦੀ ਆ ਸੋਨੀਆ ਗਾਂਧੀ ਮੰਮੀ ਨੂੰ ਬਚਾ ਲੈ ਹੋਏ, ਕਹਿੰਦੀ ਆ ਸੋਨੀਆ ਗਾਂਧੀ ਮੰਮੀ ਨੂੰ ਬਚਾ ਲੈ ਹੋਏ, ਮੱਚ ਗਈ ਵੇ ਸਿਵਲ ਸਰਜਣਾ। ਅੱਧੇ ਰੱਬ ਡਾਕਟਰ ਹੁੰਦੇ ਦੁਨੀਆ ਏ ਕਹਿੰਦੀ ਆ, ਅੱਧੇ ਰੱਬ ਡਾਕਟਰ ਹੁੰਦੇ ਦੁਨੀਆ ਏ ਕਹਿੰਦੀ ਆ। ਓ ਅਜੇ ਹੈ ਆਸ ਬਚਣ ਦੀ ਮੰਮੀ ਸਾਹ ਲੈਂਦੀ ਆ, ਅਜੇ ਹੈ ਆਸ ਬਚਣ ਦੀ ਮੰਮੀ ਸਾਹ ਲੈਂਦੀ ਆ। ਨਾੜਾਂ ਜੋ ਬਾਹਰ ਖਿਲਰੀਆਂ, ਨਾੜਾਂ ਜੋ ਬਾਹਰ ਖਿਲਰੀਆਂ, ਢਿੱਡ ਦੇ ਵਿੱਚ ਪਾੜੇ ਹੋਏ, ਕਹਿੰਦੀ ਆ ਸੋਨੀਆ ਗਾਂਧੀ ਮੰਮੀ ਨੂੰ ਬਚਾ ਲੈ ਹੋਏ, ਮੱਚ ਗਈ ਵੇ ਸਿਵਲ ਸਰਜਣਾ।
ਅੱਤਵਾਦੀਆਂ ਦੀ ਹੋਵੇ ਖਿਲਾਰੀ, ਉਹ ਖਿਲਾਰੀ ਪਈ ਪੌਣੇ ਕਿੱਲੇ 'ਚ, ਉਹ ਖੁਰਚਣਿਆਂ ਨਾਲ ਤੇ ਕਹੀਆਂ ਨਾਲ ਖੁਰਚ ਖੁਰਚ ਕੇ ਬੱਠਲਾਂ 'ਚ ਪਾਈ ਤੇ ਸੋਨੀਆ ਗਾਂਧੀ ਦੇ ਆਖੇ ਡਾਕਟਰ ਢਿੱਡ 'ਚ ਕਿਵੇਂ ਪਾ ਦੂ ਸਾਰਾ ਕੁਝ ਇਕੱਠਾ ਕਰਕੇ।
ਵੱਡੇ ਆਪਰੇਸ਼ਨ ਕਰਕੇ ਗੁਰਦੇ ਦਿਲ ਪਾ ਦਿਓ ਜੀ, ਵੱਡੇ ਆਪਰੇਸ਼ਨ ਕਰਕੇ ਗੁਰਦੇ ਦਿਲ ਪਾ ਦਿਓ ਜੀ। ਓ ਵੱਡੇ ਆਪਰੇਸ਼ਨ ਕਰਕੇ ਗੁਰਦੇ ਦਿਲ ਪਾ ਦਿਓ ਜੀ, ਵੱਡੇ ਆਪਰੇਸ਼ਨ ਕਰਕੇ ਗੁਰਦੇ ਦਿਲ ਪਾ ਦਿਓ ਜੀ। ਨਾੜਾਂ ਤੇ ਪੱਤਲੀਆਂ ਵੀ ਹੋਰ ਬਦਲਾ ਦਿਓ ਜੀ, ਨਾੜਾਂ ਤੇ ਪੱਤਲੀਆਂ ਵੀ ਹੋਰ ਬਦਲਾ ਦਿਓ ਜੀ। ਉੱਠ ਕੇ ਭਾਵੇਂ ਜਾਵਾਂ ਤੁਰੇ ਨਾ, ਉੱਠ ਕੇ ਭਾਵੇਂ ਜਾਵਾਂ ਤੁਰੇ ਨਾ, ਆਕੜ ਹੀ ਲਾ ਦੇਵੇ, ਕਹਿੰਦੀ ਆ ਸੋਨੀਆ ਗਾਂਧੀ ਮੰਮੀ ਨੂੰ ਬਚਾ ਦੇ ਹੋਏ, ਮੱਚੀ ਵੇ ਸਿਵਲ ਸਰਜਣਾ। ਸਿੰਘਾਂ ਨੇ ਤਰਸ ਨਾ ਕੀਤਾ ਥਾਂ ਥਾਂ ਤੋਂ ਪਾੜਤੀ, ਸਿੰਘਾਂ ਨੇ ਤਰਸ ਨਾ ਕੀਤਾ ਥਾਂ ਥਾਂ ਤੋਂ ਪਾੜਤੀ। ਓ ਬੁੱਢੜਾਂ ਦੀ ਮਿੱਠੀ ਛੱਲੀ ਅਸਲੋਂ ਹੀ ਪਾੜਤੀ। ਤਲਵਾਰਾਂ ਦੀ ਮਿੱਠੀ ਛੱਲੀ ਅਸਲੋਂ ਹੀ ਰਾਹ ਗਈ। ਮੱਚਦੇ ਹੀ ਤਨ ਦੇ ਉੱਤੇ, ਮੱਚਦੇ ਹੀ ਤਨ ਦੇ ਉੱਤੇ ਠੰਡ ਵਰਤਾਵੇ ਹੋਏ। ਠੰਡੀਆਂ ਸੋਹਣੀਆਂ ਦੀ ਮੰਮੀ ਨੂੰ ਬਚਾ ਦੇ ਹੋਏ। ਮੱਚ ਗਈ ਸਿਵਲ ਸਰਜਣਾ। ਮੰਮੀ ਦੇ ਵੱਜਦੇ ਸਾਡੀ ਤੇਰੇ ਗੁਣ ਗਾਵਾਂਗੇ। ਮੰਮੀ ਦੇ ਵੱਜਦੇ ਸਾਡੀ ਤੇਰੇ ਗੁਣ ਗਾਵਾਂਗੇ। ਅੱਤਵਾਦੀ ਬਿੱਕਰ ਵਰਗੇ ਸਾਰੇ ਮੁਕਾਵਾਂਗੇ। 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 ਲਾ ਕੇ ਕੋਈ ਚੰਗਾ ਟੀਕਾ, ਲਾ ਕੇ ਕੋਈ ਚੰਗਾ ਟੀਕਾ, ਕੱਲਾ ਤਾਂ ਕਰਵਾ ਦੇ ਓਏ। ਦੁਨੀਆ ਮੋੜ ਦੀ ਮੰਮੀ ਨੂੰ ਬਚਾ ਦੇ ਓਏ। ਮੱਚ ਗਈ ਵੇ ਸਿਵਲ ਸਰਜਣਾ, ਪੱਟੇ ਗਏ ਸਿਵਲ ਸਰਜਣਾ, ਲੁੱਟੇ ਗਏ ਸਿਵਲ ਸਰਜਣਾ, ਹਾਏ ਸਾਡਾ ਕੱਖ ਨਾ ਰਿਹਾ।
ਪਿਆਰੇ ਖਾਲਸਾ ਜੀ, ਇਹਨਾਂ ਦਾ ਕੱਖ ਰਹਿਣਾ ਹੀ ਨਹੀਂ, ਕਿਉਂਕਿ ਲਓ ਇਧਰ ਕੀ ਹੋਇਆ, ਪ੍ਰਧਾਨ ਮੰਤਰੀ ਥਾਂ ਤੇ ਗੱਡੀ ਚੜ੍ਹ ਗਈ ਹੈ। ਉਧਰ ਸਰਦਾਰ ਬੇਅੰਤ ਸਿੰਘ ਨੂੰ ਗੋਲੀ ਮਾਰ ਕੇ ਜ਼ਾਲਮ ਸਰਕਾਰ ਨੇ ਸ਼ਹੀਦ ਕਰ ਦਿੱਤਾ ਤੇ ਉਧਰ ਸਰਦਾਰ ਸਤਵੰਤ ਸਿੰਘ ਨੂੰ ਫੱਟੜ ਕਰ ਦਿੱਤਾ। ਉਹ ਫੱਟੜ ਹੋਇਆ ਸੂਰਮਾ ਕਾਰ 'ਚ ਪਾ ਲਿਆ, ਉਹ ਵੀ ਕਾਰ ਹਸਪਤਾਲ ਨੂੰ ਜਾਂਦੀ ਹੈ। ਸਤਵੰਤ ਸਿੰਘ ਜ਼ਖਮੀ ਹੋਇਆ ਕਾਰ 'ਚ ਪਿਆ ਸਰਦਾਰ ਬੇਅੰਤ ਸਿੰਘ ਦੀ ਵਿਛੜੀ ਰੂਹ ਨੂੰ ਇੱਕ ਤਾਨਾ ਮਾਰ ਕੇ ਕਹਿੰਦਾ, ਲਓ ਬਲਵਿੰਦਰ ਸਿੰਘ ਪਰਵਾਨਾ, ਰਾਜ ਸਿੰਘ ਹੀਰਾ, ਬਿੱਕਰ ਸਿੰਘ ਸਿੱਧੂ, ਰਣਜੀਤ ਸਿੰਘ ਧੜਕ ਤੋਂ ਇਹ ਇਉਂ ਸੁਣੋ।
ਤੋਰ ਚੱਲ ਮੇਰੇ ਸਾਥੀਆ, ਨਹੀਂ ਸਾਥ ਨਿਭਾਇਆ, ਮੈਨੂੰ ਵੀ ਲੈ ਚੱਲ ਓਏ, ਕਿਉਂ ਦੁੱਖਾਂ ਚ ਪਾਇਆ। ਮੈਨੂੰ ਵੀ ਲੈ ਚੱਲ ਓਏ, ਕਿਉਂ ਦੁੱਖਾਂ ਚ ਪਾਇਆ। ਤੂੰ ਪਿਤਾ ਸ਼ਹੀਦੀ ਜਾਮ ਨੂੰ ਮੈਂ ਰਹਿ ਗਿਆ ਵਾਂਝਾ। ਤੂੰ ਪਿਤਾ ਸ਼ਹੀਦੀ ਜਾਮ ਨੂੰ ਮੈਂ ਰਹਿ ਗਿਆ ਵਾਂਝਾ। ਮੈਂ ਪਿਆ ਤਸੀਹੇ ਠਰੂੰਗਾ, ਕੰਮ ਕਰ ਲਿਆ ਸਾਂਝਾ। ਮੈਂ ਪਿਆ ਤਸੀਹੇ ਠਰੂੰਗਾ, ਕੰਮ ਕਰ ਲਿਆ ਸਾਂਝਾ। ਮੇਰੇ ਨਾਲ ਕੀ ਤੂੰ ਤੇ ਸਾਥ ਨਿਭਾਇਆ। ਮੈਨੂੰ ਵੀ ਲੈ ਚੱਲ ਓਏ, ਕਿਉਂ ਦੁੱਖਾਂ 'ਚ ਪਾਇਆ ਓਏ, ਮੈਨੂੰ ਵੀ ਲੈ ਚੱਲ ਓਏ, ਕਿਉਂ ਦੁੱਖਾਂ 'ਚ ਪਾਇਆ। ਤੂੰ ਸਵਰਗ ਨੂੰ ਜਾ ਰਿਹਾ, ਮੈਂ ਜੇਲ੍ਹ 'ਚ ਜਾਊਂ। ਤੂੰ ਸਵਰਗ ਨੂੰ ਜਾ ਰਿਹਾ, ਮੈਂ ਜੇਲ੍ਹ 'ਚ ਜਾਊਂ। ਤੂੰ ਸਵਰਗ ਨੂੰ ਜਾ ਰਿਹਾ, ਮੈਂ ਜੇਲ੍ਹ 'ਚ ਜਾਊਂ। ਤੂੰ ਸਵਰਗ ਨੂੰ ਜਾ ਰਿਹਾ, ਮੈਂ ਜੇਲ੍ਹ 'ਚ ਜਾਊਂ। ਮੈਨੂੰ ਨਾਲ ਲੈ ਚੱਲ ਵੀਰਾ, ਫਿਰ ਕਦੋਂ ਮੈਂ ਆਊਂ। ਮੈਨੂੰ ਬੁੱਢੜੇ ਸਰਕਾਰ ਦੇ ਕਿਉਂ ਹੱਥ ਫੜਾਇਆ, ਮੈਨੂੰ ਵੀ ਲੈ ਚੱਲ ਓਏ, ਕਿਉਂ ਦੁੱਖਾਂ 'ਚ ਪਾਇਆ ਓਏ, ਮੈਨੂੰ ਵੀ ਲੈ ਚੱਲ ਓਏ, ਕਿਉਂ ਦੁੱਖਾਂ 'ਚ ਪਾਇਆ। ਇਕੱਠੇ ਜਾ ਕੇ ਰੱਬ ਨੂੰ ਸੀ ਆਪਾਂ ਕਹਿਣਾ, ਇਕੱਠੇ ਆ ਕੇ ਰੱਬ ਨੂੰ ਆਪਾਂ ਸੀ ਕਹਿਣਾ। ਉਹ ਸਾਨੂੰ ਭੇਜ ਦੇ ਵਿੱਚ ਪੰਜਾਬ ਦੇ ਜਾ ਬਦਲਾ ਲੈਣਾ, ਸਾਨੂੰ ਭੇਜ ਦੇ ਵਿੱਚ ਪੰਜਾਬ ਦੇ ਰਹਿੰਦਾ ਬਦਲਾ ਲੈਣਾ। ਅਜੇ ਚਿੱਤ ਨੀ ਰੱਜਿਆ, ਰਹਿ ਗਿਆ ਤੇ ਆਇਆ, ਮੈਨੂੰ ਵੀ ਲੈ ਚੱਲ ਓਏ, ਕਿਉਂ ਦੁੱਖਾਂ 'ਚ ਪਾਇਆ ਓਏ, ਮੈਨੂੰ ਵੀ ਲੈ ਚੱਲ ਓਏ, ਕਿਉਂ ਦੁੱਖਾਂ 'ਚ ਪਾਇਆ। ਤੂੰ ਤੁਰ ਜਾ ਮੇਰੇ ਵੀਰ ਨਾ, ਕਦੇ ਰੱਬ ਮਿਲਾਊ। ਜਾ ਤੁਰ ਜਾ ਮੇਰੇ ਵੀਰ ਨਾ, ਕਦੇ ਰੱਬ ਮਿਲਾਊ। ਤੁਰ ਜਾ ਮੇਰੇ ਵੀਰ ਨਾ, ਕਦੇ ਰੱਬ ਮਿਲਾਊ। ਤੁਰ ਜਾ ਮੇਰੇ ਵੀਰ ਨਾ, ਕਦੇ ਰੱਬ ਮਿਲਾਊ। ਭਿੰਡਰਾਂ ਵਾਲਾ ਕਦੇ ਆਣ ਕੇ ਫਿਰ ਸਾਨੂੰ ਮਿਲਾਊ। ਭਿੰਡਰਾਂ ਵਾਲਾ ਆਣ ਕੇ ਫਿਰ ਸਾਨੂੰ ਛਡਾਊ। ਬਿੱਕਰ ਸਿੰਘਾ ਸੂਰਮਾ ਮੇਰੇ ਕਾਰਜ ਪਾਇਆ, ਮੈਨੂੰ ਵੀ ਲੈ ਚੱਲ ਓਏ, ਕਿਉਂ ਦੁੱਖਾਂ 'ਚ ਪਾਇਆ, ਮੈਨੂੰ ਵੀ ਲੈ ਚੱਲ ਓਏ, ਕਿਉਂ ਦੁੱਖਾਂ 'ਚ ਪਾਇਆ।
ਪਿਆਰੇ ਖਾਲਸਾ ਜੀ, ਇਸ ਜ਼ਾਲਮ ਸਰਕਾਰ ਨੇ ਉਹ ਘੱਟ ਗਿਣਤੀ ਦੇ ਲੋਕਾਂ ਨਾਲ ਢਿੱਲ ਨਹੀਂ ਗੁਜ਼ਾਰੀ। ਉਹ ਕਿਸੇ ਵੀ ਮੁਲਕ ਦਾ ਇਹ ਰੂਲ ਨਹੀਂ ਕਿ ਜੇ ਕੋਈ ਹਥਿਆਰ ਸੁੱਟ ਕੇ ਬਾਹਾਂ ਖੜੀਆਂ ਕਰ ਦੇਵੇ, ਉਹਨੂੰ ਕਦੇ ਗੋਲੀ ਨਹੀਂ ਮਾਰੀ ਜਾਂਦੀ। ਉਹ ਉੱਨੀ ਸੌ ਇਕਹੱਤਰ ਦੀ ਬੰਗਲਾਦੇਸ਼ ਦੀ ਜੰਗ ਵੇਲੇ ਪਾਕਿਸਤਾਨ ਦਾ ਪਚਾਨਵੇਂ ਹਜ਼ਾਰ ਫੌਜੀ ਕੈਦੀ ਕੀਤਾ। ਜਦ ਉਹਨਾਂ ਨੇ ਬਾਹਾਂ ਖੜੀਆਂ ਕਰ ਦਿੱਤੀਆਂ, ਕਿਸੇ ਨੂੰ ਇੱਕ ਚਪੇੜ ਵੀ ਨਹੀਂ ਮਾਰੀ ਗਈ। ਪਰ ਇਹ ਹਿੰਦੁਸਤਾਨ ਦੀ ਜ਼ਾਲਮ ਸਰਕਾਰ ਨੇ ਸਰਦਾਰ ਬੇਅੰਤ ਸਿੰਘ ਸਤਵੰਤ ਸਿੰਘ ਦੇ ਬਾਹਾਂ ਖੜੀਆਂ ਕਰਨ ਤੇ ਵੀ ਗੋਲੀ ਮਾਰ ਦਿੱਤੀ, ਸ਼ਹੀਦ ਕਰ ਦਿੱਤਾ। ਉਹ ਪ੍ਰਧਾਨ ਮੰਤਰੀ ਇੱਕ ਹਿੰਦੁਸਤਾਨ ਦੀ ਜੰਮੀ ਕੁੜੀ ਸੀ, ਉਹ ਕਤਲ ਹੋਈ। ਉਹ ਬੇਅੰਤ ਸਿੰਘ ਵੀ ਹਿੰਦੁਸਤਾਨ ਦਾ ਜੰਮਿਆ, ਰਮਦਾਸੀਆਂ ਦੇ ਘਰ ਦਾ ਇੱਕ ਗੱਭਰੂ ਕਤਲ ਹੋਇਆ। ਉਹ ਬੇਅੰਤ ਸਿੰਘ ਦਾ ਕਾਤਲ ਕਿੱਥੇ ਹੈ? ਅਸੀਂ ਇਹ ਸਰਕਾਰ ਤੋਂ ਪੁੱਛਣਾ ਚਾਹੁੰਦੇ ਹਾਂ ਕਿ ਉਹਦਾ ਕਾਤਲ ਕਿਉਂ ਨਹੀਂ ਡਿਕਲੇਅਰ ਕੀਤਾ? ਉਹ ਜੇ ਮਾਮੂਲੀ ਚੋਟ ਲੱਗ ਜਾਵੇ, ਤਿੰਨ ਸੌ ਸੱਤ ਦਾ ਪਰਚਾ ਦਰਜ ਹੁੰਦਾ। ਸਰਦਾਰ ਸਤਵੰਤ ਸਿੰਘ ਨੂੰ ਗੋਲੀਆਂ ਮਾਰੀਆਂ ਗਈਆਂ, ਕਿਉਂ ਨਹੀਂ ਤਿੰਨ ਸੌ ਸੱਤ ਦਾ ਪਰਚਾ ਦਰਜ ਕਰਕੇ ਮੁਜਰਮ ਕਟਹਿਰੇ ਵਿੱਚ ਖੜੇ ਕੀਤੇ? ਆ ਪਿੱਛੇ ਜੇ ਰਣਜੀਤ ਗਾਂਧੀ ਪੰਜਾਬ ਆਇਆ, ਕਹਿੰਦਾ ਸਿੱਖੋ ਪਿਛਲੀ ਹੋਈ ਭੁੱਲ ਜਾਓ। ਲੈ ਰਣਜੀਤ, ਅਸੀਂ ਭੁੱਲਣ ਨੂੰ ਤਿਆਰ ਹਾਂ, ਤੂੰ ਸਾਡੇ ਸਰਦਾਰ ਸਤਵੰਤ ਸਿੰਘ ਨੂੰ ਤੇ ਨਰਕਧਾਰੀ ਦੇ ਕਾਤਲ ਸਰਦਾਰ ਰਣਜੀਤ ਸਿੰਘ ਨੂੰ ਆਪਣੇ ਘਰਾਂ ਨੂੰ ਭੇਜ ਦੇ, ਅਸੀਂ ਕੀਤੀ ਭੁੱਲ ਜਾਂਦੇ ਹਾਂ। ਤੂੰ ਇੱਕ ਆਪਦੀ ਮਾਂ ਦਾ ਕਤਲ ਨਹੀਂ ਭੁੱਲ ਸਕਦਾ, ਅਸੀਂ ਗੁਰੂ ਗ੍ਰੰਥ ਸਾਹਿਬ ਦੇ ਕਤਲ ਕਿਵੇਂ ਭੁੱਲ ਸਕੀਏ? ਨੰਨੇ ਬੱਚਿਆਂ ਦੇ ਕਤਲ ਕਿਵੇਂ ਭੁੱਲ ਸਕੀਏ? ਨਹੀਂ, ਜਦ ਤੱਕ ਸਾਡੇ ਪੰਜਾਬੀਆਂ ਦੇ ਹੱਕ ਨਹੀਂ ਮਿਲਣਗੇ, ਓਨਾ ਚਿਰ ਐਵੇਂ ਕੁਰਬਾਨੀਆਂ ਹੁੰਦੀਆਂ ਰਹਿਣਗੀਆਂ। ਸਿੱਖ ਕੌਮ ਇਸੇ ਤਰ੍ਹਾਂ ਸ਼ਹੀਦ ਹੁੰਦੀ ਰਹੇਗੀ। ਵਰਨਾ ਅੱਜ ਤੋਂ ਪਿੱਛੇ ਜ਼ਾਲਮ ਕੰਨ ਖੋਲ ਕੇ ਸੁਣ ਲੈਣ ਕਿ ਜਿਹੜਾ ਸਾਡੀ ਕੌਮ ਤੇ ਜ਼ੁਲਮ ਕਰੇਗਾ, ਉਹਨੂੰ ਐਸ ਗੱਭਰੂ ਵਰਗ ਨੇ ਬਿਲਕੁਲ ਮੁਆਫ ਨਹੀਂ ਕਰਨਾ। ਇਹ ਨਾਲ ਦੀ ਨਾਲ ਗੱਡੀ ਚੜਾਉਂਦੇ ਰਹਿਣਗੇ। ਅੱਗੇ ਬਾਈ ਸਾਲ ਗੁਜ਼ਰ ਗਏ ਸੀ, ਉਹ ਸਰਦਾਰ ਬੇਅੰਤ ਸਿੰਘ ਨੇ ਪ੍ਰਧਾਨ ਮੰਤਰੀ ਨੂੰ ਤਿੰਨ ਦਿਨ ਘੱਟ ਪੰਜ ਮਹੀਨਿਆਂ ਦੇ ਅੰਦਰ ਅੰਦਰ ਗੱਡੀ ਚਾੜ ਦਿੱਤਾ। ਇਸੇ ਤਰ੍ਹਾਂ ਜੇ ਕੋਈ ਹੋਰ ਜ਼ਾਲਮ ਜ਼ੁਲਮ ਕਰੇਗਾ, ਉਹਨੂੰ ਇਹ ਕੌਮ ਗੱਡੀ ਚੜਾਉਂਦੀ ਰਹੇਗੀ, ਕਿਸੇ ਨੂੰ ਬਿਲਕੁਲ ਮੁਆਫ।
ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਜਿੰਦਾਬਾਦ।
ਜਿੰਦਾਬਾਦ,
ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਜਿੰਦਾਬਾਦ।
ਜਿੰਦਾਬਾਦ,
ਸਿੱਖ ਸਟੂਡੈਂਟ ਫੈਡਰੇਸ਼ਨ ਜਿੰਦਾਬਾਦ।
ਜਿੰਦਾਬਾਦ।
ਸਿੱਖ ਸਟੂਡੈਂਟ ਫੈਡਰੇਸ਼ਨ ਜਿੰਦਾਬਾਦ।
ਰਾਜ
ਸੋਹਣਿਆ
ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ।
ਖਾਲਸਾ ਖਾਲਸਾ ਖਾਲਸਾ।
ਬੋਲੇ।